Khabar ਸੰਗਰੂਰ ਤੋਂ ਹੈ, ਜਿੱਥੇ ਪੰਜਾਬ ਦੇ ਏਡਿਡ ਸਕੂਲਾਂ ਵਿੱਚ ਪੜ੍ਹਾਉਣ ਵਾਲੇ ਅਨਏਡਿਡ ਅਧਿਆਪਕਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀ ਅਧਿਆਪਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਨੇ ਵੋਟਾਂ ਤੋਂ ਪਹਿਲਾਂ ਜੋ ਵਾਅਦੇ ਕੀਤੇ ਸਨ, ਉਹਨਾਂ ਤੇ ਖਰੇ ਨਹੀਂ ਉਤਰੇ ਅਤੇ ਉਹਨਾਂ ਨੂੰ ਅੱਜ ਵੀ ਪੱਕੀਆਂ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ ਅਤੇ ਨਾਲ ਹੀ ਬੇਹੱਦ ਘੱਟ ਤਨਖਾਹਾਂ ਦਿੱਤੀਆਂ ਜਾ ਰਹੀਆਂ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ। ਉਹਨਾਂ ਕਿਹਾ ਕਿ ਉਹ ਕਈ ਵਾਰ ਮੁੱਖ ਮੰਤਰੀ ਨੂੰ ਮਿਲਣ ਲਈ ਮੀਟਿੰਗਾਂ ਕਰ ਚੁੱਕੇ ਹਨ, ਪਰ ਮੀਟਿੰਗਾਂ ਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਅਤੇ ਮੁੱਖ ਮੰਤਰੀ ਉਹਨਾਂ ਨੂੰ ਟਾਈਮ ਨਹੀਂ ਦੇ ਰਹੇ, ਜਿਸ ਦੇ ਚੱਲਦੇ ਮਜਬੂਰਨ ਉਹਨਾਂ ਨੂੰ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਇਹ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ, ਜਦੋਂ ਤੱਕ ਮੁੱਖ ਮੰਤਰੀ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦੇ।
ਡਰਦੇ ਨਹੀਂ ਤੇਰੀ ਕੁਰਸੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ। ਡਰਦੇ ਨਹੀਂ ਤੇਰੀ ਕੁਰਸੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਪਹਿਲਾਂ ਦੋ ਵਾਰੀ ਚੰਡੀਗੜ੍ਹ ਮੀਟਿੰਗ ਹੋ ਚੁੱਕੀ ਆ ਤੇ ਦੋਨਾਂ ਵਾਰੀ ਉਹਨਾਂ ਦਾ ਅਸੀਂ ਰਵੱਈਆ ਦੇਖਿਆ ਵਾ ਕਿ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਰਵੱਈਆ ਸੀਗਾ ਉਹਨਾਂ ਦਾ ਸਾਡੇ ਪ੍ਰਤੀ। ਯਾਨੀ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਉਹਨਾਂ ਸਾਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ। ਠੀਕ ਆ ਜੀ, ਉਹਨਾਂ ਸਾਨੂੰ ਪੂਰੀ ਤਰ੍ਹਾਂ ਦੇ ਨਾਲ ਇਗਨੋਰ ਕੀਤਾ, ਸਾਡੀ ਗੱਲ ਨੂੰ ਪੂਰੀ ਤਰ੍ਹਾਂ ਨਾਲ ਧਿਆਨਪੂਰਵਕ ਸੁਣਿਆ ਵੀ ਨਹੀਂ। ਉਸ ਤੋਂ ਬਾਅਦ ਫਿਰ ਸਾਨੂੰ ਬਾਰ-ਬਾਰ ਇੱਥੇ ਰੈਲੀਆਂ 'ਚ ਆਉਣਾ ਪਿਆ ਤੇ ਸਾਨੂੰ ਫਿਰ ਆਣ ਕੇ ਇੱਥੇ ਧੁੱਪਾਂ 'ਚ ਆਣ ਕੇ ਬੈਠ ਕੇ, ਸੜਕਾਂ ਤੇ ਬੈਠ ਕੇ ਮੰਗ ਕਰਨੀ ਪਈ ਕਿ ਅਸੀਂ ਇਹੋ ਜਿਹੇ ਸਿੱਖਿਆ ਮੰਤਰੀ ਦੇ ਨਾਲ ਮੀਟਿੰਗ ਹੀ ਨਹੀਂ ਕਰਨਾ ਚਾਹੁੰਦੇ ਜੋ ਸਾਡੇ ਅਧਿਆਪਕ ਵਰਗ ਦੀ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਉਸ ਤੋਂ ਬਾਅਦ ਫਿਰ ਸਾਨੂੰ ਪ੍ਰਸ਼ਾਸਨ ਵੱਲੋਂ ਦੋ ਜਾਂ ਤਿੰਨ ਵਾਰ ਸਬ ਕਮੇਟੀ ਦੇ ਨਾਲ ਮੀਟਿੰਗ ਕਰਵਾਈ ਗਈ, ਲੇਕਿਨ ਸਬ ਕਮੇਟੀ ਨਾਲ ਮੀਟਿੰਗ ਕਰਨ ਦੇ ਬਾਵਜੂਦ ਵੀ ਫਿਰ ਸਾਡੀਆਂ ਮੰਗਾਂ ਉੱਥੇ ਦੀ ਉੱਥੇ ਖੜੀਆਂ ਰਹੀਆਂ। ਸਾਨੂੰ ਹਰ ਵਾਰੀ ਝੂਠਾ ਭਰੋਸਾ ਦੇ ਦਿੱਤਾ ਜਾਂਦਾ ਰਿਹਾ ਕਿ ਹਾਂ ਜੀ, ਅਸੀਂ ਤੁਹਾਡੀਆਂ ਮੰਗਾਂ ਛੇਤੀ ਵਿਚਾਰਾਂਗੇ ਤੇ ਅਗਲੀ ਮੀਟਿੰਗ ਵਿੱਚ ਤੁਹਾਡੇ ਪੱਕਾ ਸਾਨੂੰ ਭਰੋਸਾ ਦਿੱਤਾ ਗਿਆ ਕਿ ਇਹ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ।
ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੁੱਖ ਮੰਗਾਂ ਨੇ ਜੀ ਕਿ ਸਾਡੇ ਇਸ ਵੇਲੇ ਪੰਜਾਬ ਦੇ ਵਿੱਚ 484 ਏਡਡ ਸਕੂਲ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ 2.5 ਲੱਖ ਦੇ ਕਰੀਬ ਬੱਚੇ ਜਿਹੜੇ ਨੇ, ਗਰੀਬ ਘਰਾਂ ਦੇ ਪਰਿਵਾਰਾਂ ਦੇ ਬੱਚੇ ਜਿਹੜੇ ਨੇ, ਉਹ ਪੜ੍ਹ ਰਹੇ ਨੇ। ਤੇ ਸਾਡੇ ਇਹਨਾਂ ਸਕੂਲਾਂ ਦੇ ਵਿੱਚ ਦੋ ਜਾਂ ਤਿੰਨ ਟੀਚਰ ਹੀ ਉਹ ਨੇ ਜਿਹੜੇ ਏਡਡ ਪੋਸਟਾਂ ਤੇ ਇਸ ਵੇਲੇ ਨੇ, ਤੇ ਬਾਕੀ ਸਾਰੇ ਸਕੂਲ ਜਿਹੜੇ ਨੇ ਸਾਡੇ, ਸਾਡੇ ਅਨਏਡਡ ਅਧਿਆਪਕਾਂ ਨਾਲ ਹੀ ਚੱਲ ਰਹੇ ਨੇ। ਤੇ ਸਾਡੀਆਂ ਮੁੱਖ ਮੰਗਾਂ ਇਹ ਹੈ ਜੀ ਕਿ ਸਾਨੂੰ ਬਹੁਤ ਹੀ ਮਾਮੂਲੀ ਤਨਖਾਹਾਂ ਤੇ, ਜਿਹੜਾ ਪ੍ਰਸ਼ਾਸਨ ਵੀ ਸੁਣ ਕੇ ਹੈਰਾਨ ਰਹਿ ਜਾਏਗਾ ਕਿ ਇਹ ਸਰਕਾਰ ਵੱਲੋਂ ਇੰਨੇ ਭਰੋਸੇ ਦੇਣ ਦੇ ਬਾਵਜੂਦ ਵੀ 3-4 ਹਜ਼ਾਰ ਤੋਂ ਲੈ ਕੇ ਤੇ 6000 ਰੁਪਏ ਤੱਕ ਜ਼ਿਆਦਾ ਤੋਂ ਜ਼ਿਆਦਾ ਤਨਖਾਹ ਦਿੱਤੀ ਜਾ ਰਹੀ ਹੈ। ਇਹ ਸਾਰੇ ਜਾਣਦੇ ਆ ਜੀ ਕਿ ਅੱਜ ਕੱਲ੍ਹ ਇੱਕ ਮਜ਼ਦੂਰ ਜਿਹੜਾ ਦਿਹਾੜੀਦਾਰ ਆ, ਉਹ ਵੀ 500 ਤੋਂ 700 ਰੁਪਇਆ ਜਿਹੜਾ ਆ, ਉਹ ਆਪਣੀ ਦਿਹਾੜੀ ਲੈ ਰਿਹਾ। ਸਾਨੂੰ ਪੜ੍ਹੇ ਲਿਖੇ ਵਰਗ ਹੋਣ ਦੇ ਬਾਵਜੂਦ ਵੀ ਸਾਨੂੰ ਸੜਕਾਂ ਤੇ ਰੋਲਿਆ ਜਾ ਰਿਹਾ, ਸਾਨੂੰ ਡਾਂਗਾਂ ਨਾਲ ਸਾਡਾ ਸਵਾਗਤ ਕੀਤਾ ਜਾਂਦਾ, ਪੂਰੀ ਦੀ ਪੂਰੀ ਪੁਲਿਸ ਫੋਰਸ ਲਾ ਦਿੱਤੀ ਜਾਂਦੀ ਕਿ ਇਹਨਾਂ ਨੂੰ ਵਧਣ ਹੀ ਨਾ ਦਿੱਤਾ ਜਾਵੇ। ਤੇ ਜੇ ਅਸੀਂ ਮੁੱਖ ਮੰਗ ਕਰਦੇ ਹਾਂ ਕਿ ਸਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਵਾਈ ਜਾਵੇ, ਤੇ ਸਾਨੂੰ ਸਿੱਧਾ ਹੀ ਦੋ ਲਫ਼ਜ਼ਾਂ 'ਚ ਗੱਲ ਮੁਕਾ ਦਿੰਦੇ ਜੀ, ਪ੍ਰੋਟੋਕਾਲ ਦੇ ਅਧੀਨ ਤੁਹਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਹੀ ਨਹੀਂ ਹੋ ਸਕਦੀ।
ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹਾਂਗੇ ਜੀ ਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਅਸੀਂ ਇਹਨਾਂ ਆਮ ਲੋਕਾਂ ਨੇ ਚੁਣ ਕੇ ਭੇਜਿਆ ਆ, ਤੇ ਜੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਚੁਣ ਕੇ ਭੇਜਿਆ ਜਿਹੜੇ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਚੋਂ ਆਏ ਆ ਤੇ ਆਮ ਆਦਮੀ ਪਾਰਟੀ ਦੇ ਹੀ ਮੁੱਖ ਮੰਤਰੀ ਆ, ਮੈਂ ਤੁਹਾਡੇ 'ਚ ਬਹਿ ਕੇ ਤੁਹਾਡੀਆਂ ਗੱਲਾਂ ਸੁਣਾਂਗਾ, ਮੰਗਾਂ ਪੂਰੀਆਂ ਕਰਾਂਗਾ, ਉਹ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਅੱਜ ਸਾਡੇ ਨਾਲ ਮਿਲਣ ਲਈ ਵੀ ਤਿਆਰ ਨਹੀਂ। ਅਸੀਂ ਉਹਨਾਂ ਦੀ ਕਦੀ ਸ਼ਕਲ ਵੀ ਨਹੀਂ ਵੇਖੀ। ਅੱਜ ਫੇਰ ਅਸੀਂ ਉਹਨਾਂ ਦੀ ਰਿਹਾਇਸ਼ ਤੇ ਫੇਰ ਇੱਕ ਵਾਰੀ ਮੁਜ਼ਾਹਰਾ ਕਰਨ ਆਏ ਹਾਂ ਕਿ ਸਾਡੀ ਉਸ ਮੁੱਖ ਮੰਤਰੀ ਸਾਹਿਬ ਨਾਲ ਇੱਕ ਮੀਟਿੰਗ ਕਰਵਾਈ ਜਾਵੇ। ਜੇ ਕੁਝ ਵੀ ਨਹੀਂ ਕਰ ਸਕਦੇ ਤਾਂ ਸਾਨੂੰ ਗੁਜ਼ਾਰੇ ਜੋਗੇ ਇੰਨਾ ਤੇ ਦਿੱਤਾ ਜਾਏ ਕਿ ਅਸੀਂ ਪਰਿਵਾਰਾਂ ਦਾ ਗੁਜ਼ਾਰਾ ਚਲਾ ਸਕੀਏ, ਆਪਣੇ ਬੱਚਿਆਂ ਨੂੰ ਹੀ ਪਾਲ ਸਕੀਏ। ਸਾਡੀਆਂ ਇਹਨਾਂ ਮੰਗਾਂ ਵੱਲ ਮੁੱਖ ਮੰਤਰੀ ਸਾਹਿਬ ਧਿਆਨ ਦੇਣ ਜੀ।
ਵੇਖੋ ਜੀ, ਅਸੀਂ ਤਾਂ ਹਰ ਵਾਰੀ ਨਵੀਂ ਆਸ ਦੇ ਨਾਲ ਤੇ ਨਵੇਂ ਸੰਘਰਸ਼ ਦੇ ਨਾਲ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਇੱਥੇ ਪਹੁੰਚਦੇ ਹਾਂ, ਪਰ ਹਰ ਵਾਰੀ ਸਾਨੂੰ ਸਰਕਾਰੀ ਬੰਦਿਆਂ ਦੇ ਵੱਲੋਂ ਲਾਰਾ ਲਾ ਕੇ ਵਾਪਸ ਕਰ ਦਿੱਤਾ ਜਾਂਦਾ। ਅਜੇ ਤੱਕ ਸਾਨੂੰ ਸਾਡੀਆਂ ਮੰਗਾਂ ਜਿਹੜੀਆਂ ਵਾ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ। ਸਿਰਫ ਅਸੀਂ ਇੱਕ ਮੀਟਿੰਗ ਮੰਗ ਰਹੇ ਭਗਵੰਤ ਮਾਨ ਸਾਹਿਬ ਤੁਹਾਡੇ ਕੋਲੋਂ, ਕੁਝ ਖਾਸ ਨਹੀਂ ਮੰਗਿਆ ਅਸੀਂ ਤੁਹਾਡੇ ਕੋਲੋਂ, ਸਿਰਫ ਇੱਕ ਮੀਟਿੰਗ। ਕੀ ਤੁਸੀਂ ਸਾਨੂੰ ਇੱਕ ਮੀਟਿੰਗ ਵੀ ਨਹੀਂ ਦੇ ਸਕਦੇ? ਕਾਹਦੀ ਆਪ ਦੀ ਸਰਕਾਰ ਹੈ ਜੇ ਤੁਸੀਂ ਆਮ ਲੋਕਾਂ ਦੀਆਂ ਗੱਲਾਂ ਹੀ ਨਹੀਂ ਸੁਣਨੀਆਂ? ਉਹਨਾਂ ਨੇ ਕਿਹਾ ਸੀਗਾ ਕਿ ਮੈਂ ਔਰਤਾਂ ਦਾ ਬਹੁਤ ਸਤਿਕਾਰ ਕਰਦਾ, ਮੇਰੀਆਂ ਧੀਆਂ ਨੇ, ਭੈਣਾਂ ਨੇ, ਸਭ ਸਾਂਝੀਆਂ ਨੇ। ਪਰ ਅੱਜ ਵੇਖੋ ਅਸੀਂ ਇੰਨੀ ਧੁੱਪ ਦੇ ਵਿੱਚ ਜਲੰਧਰ ਵੀ ਰੈਲੀ ਕੀਤੀ ਗਈ ਸੀਗੀ, ਉਹਦੇ ਵਿੱਚ ਵੀ ਸਾਨੂੰ ਇਹੀ ਲਾਰਾ ਲਾਇਆ ਗਿਆ ਕਿ ਇਲੈਕਸ਼ਨਸ ਤੋਂ ਬਾਅਦ ਤੁਹਾਡੀ ਸੁਣਵਾਈ ਹੋਏਗੀ, ਪਰ ਅੱਜ ਵੀ ਵੇਖੋ ਫੇਰ ਅਸੀਂ ਇੱਥੇ ਖੜੇ ਹਾਂ, ਕੋਈ ਸੁਣਵਾਈ ਨਹੀਂ। ਸਤਿਕਾਰ ਕਿਸ ਚੀਜ਼ ਦਾ ਜੀ? ਅੱਜ ਤੁਹਾਡੇ ਸਾਹਮਣੇ ਸੜਕਾਂ ਤੇ ਧੀਆਂ ਭੈਣਾਂ ਖੜੀਆਂ ਨੇ ਤੁਹਾਡੇ ਸਾਹਮਣੇ, ਔਰ ਅਸੀਂ ਘਰਾਂ ਤੋਂ ਅੱਜ ਛੁੱਟੀ ਵਾਲੇ ਦਿਨ ਇਸ ਰੈਲੀ ਦਾ ਹਿੱਸਾ ਬਣਨ ਆਈਆਂ ਹੋਈਆਂ। ਕਿਉਂ? ਕਿਉਂਕਿ ਸਾਡੀਆਂ ਨਾਮਾਤਰ ਤਨਖਾਹਾਂ ਤੇ ਅਨਏਡਡ ਸਕੂਲਾਂ ਦੀਆਂ ਪੋਸਟਾਂ, ਨਾ ਸਾਨੂੰ ਮੈਨੇਜਮੈਂਟ ਕਮੇਟੀਆਂ ਪੱਕਿਆਂ ਕਰਨ, ਨਾ ਸਾਨੂੰ ਸਰਕਾਰ ਪੱਕਿਆਂ ਕਰੇ, ਅਸੀਂ ਕਿੱਥੇ ਜਾਈਏ ਜੀ?
ਜੇਕਰ ਸੀਐਮ ਨਾਲ ਮੀਟਿੰਗ ਨਹੀਂ ਮਿਲਦੀ ਤਾਂ ਕੀ ਪ੍ਰੋਟੈਸਟ ਰਹੂਗਾ ਤੁਹਾਡਾ?
ਜੀ, ਅਸੀਂ ਲਗਾਤਾਰ ਇੱਥੇ ਧਰਨਾ ਲਾ ਕੇ ਬੈਠਾਂਗੇ। ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਜਿੱਥੇ ਭਗਵੰਤ ਮਾਨ ਸਰਕਾਰ ਨੇ ਵੱਖ-ਵੱਖ ਟੀਚਰਾਂ ਨੂੰ ਪੱਕਿਆਂ ਕੀਤਾ, ਅਧਿਆਪਕਾਂ ਨੂੰ ਪੱਕਿਆਂ ਕੀਤਾ, ਉਹ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰ ਰਹੇ? ਸਾਨੂੰ ਇਸ ਗੱਲ ਦਾ ਜਵਾਬ ਚਾਹੀਦਾ।